ਹਾਂਜੀ ਬਈ, ਬਿਆਸ ਤੋਂ ਆ ਕਾਫਲਾ ਚੱਲਣ ਲੱਗਾ ਬਾਈ। ਸੋ ਇਸ ਕਰਕੇ ਤਿਆਰੀ ਕਰ ਲਓ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ 1000 2000 ਬੰਦਾ ਆਉਣਾ ਚਾਹੀਦਾ। ਠੀਕ ਹੈ ਜੀ। ਆ ਮੈਂ ਇਸ ਵੇਲੇ ਉੱਪਰ ਬਿਆਸ ਦੇ ਨੇੜੇ ਖੜਾ, ਤੋ ਸਾਰਿਆਂ ਨੂੰ ਸਾਡੀ ਬੇਨਤੀ ਆ ਵੀ ਇਹ ਕਾਫਲਾ ਸ਼ੁਰੂ ਹੋਣ ਲੱਗਾ ਵਾ। ਤੋ ਕਾਫਲਾ ਸ਼ੁਰੂ
ਬੇਨਤੀ ਆ, ਬੇਨਤੀ ਆ, ਬੇਨਤੀ ਆ ਆਪਣੇ
ਬਕਲਾ ਕਾਫਲਾ ਜਾਣ ਲੱਗਾ ਵਾ।
ਪਿਛਲੇ ਬੰਨੇ ਲੈ ਕੇ ਜਾਓ।
ਤੇ ਬੇਨਤੀ ਮੈਂ ਤੁਹਾਨੂੰ ਦੱਸਦਾ ਵੀ ਇਹ ਕੀ ਕੁਝ ਹੈਗਾ ਇੱਥੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਮੋੜਿਓ, ਘੁਮਾ ਲਿਆਓ।
ਹੁਣੇ ਹੁਣੇ।
ਬੈਕ ਲਾਓ, ਬੈਕ ਲਾਓ, ਮੈਂ ਕਹਿ ਰਿਹਾ, ਬੇਨਤੀ ਮੰਨੋ, ਬੈਕ ਲਿਆ ਕੇ ਉੱਧਰ।
ਆਹ ਦੇਖੋ, ਇੱਧਰ ਬਿਆਸ ਦਰਿਆ ਵਾ, ਆਹ ਬਿਆਸ ਦੀ ਟਰਾਲੀ ਜਾਣ ਡਈ ਨਾ, ਆਹ ਬਿਆਸ ਆ। ਇੱਧਰ ਭਾਈ ਅੰਮ੍ਰਿਤਸਰ ਆ, ਇੱਧਰ ਅੰਮ੍ਰਿਤਸਰ ਆ, ਅੰਮ੍ਰਿਤਸਰ ਜਿੱਥੋਂ ਆ ਇੱਧਰ ਕਾਫਲਾ। ਜੇ ਤੁਹਾਨੂੰ ਮੈਂ ਮਾੜਾ ਜਿਹਾ ਇੰਨਾ ਸਾਡਾ ਵੀ ਕੈਮਰਾ ਵੱਡਾ, ਦੇਖਿਓ ਆਹ ਟਰੈਕਟਰ ਟਰਾਲੀਆਂ, ਆਹ ਦੇਖਿਓ, ਤੁਹਾਨੂੰ ਕਿਲੋਮੀਟਰਾਂ ਤੱਕ ਟਰੈਕਟਰ ਟਰਾਲੀਆਂ ਆਹ ਦੇਖਿਓ, ਤੁਹਾਨੂੰ ਦਿਖਦੀਆਂ ਹੋਣੀਆਂ। ਆਹ ਦੇਖੋ ਕਿਲੋਮੀਟਰਾਂ ਤੱਕ, ਜਿੱਥੋਂ ਤੱਕ ਸਾਡਾ ਕੈਮਰਾ ਜਾਂਦਾ ਇੱਥੋਂ ਤੱਕ ਟਰੈਕਟਰ ਟਰਾਲੀਆਂ। ਦੂਜੀ ਲਾਈਨ ਜੇ ਮੈਨੂੰ ਨਜ਼ਰ ਆ ਜੇ ਇਹ ਤੋਂ ਗਾਂਹ ਫਿਰ ਇੱਥੇ ਦੂਜੀ ਲਾਈਨ ਆਹ ਦੇਖ ਰਹੇ ਹੋਗੇ ਤੁਸੀਂ, ਆਹ ਦੂਸਰੀ ਲਾਈਨ, ਆਹ ਟਰੈਕਟਰ ਟਰਾਲੀਆਂ। ਠੀਕ ਹੈ ਜੀ। ਆਹ ਗੋਭੀ ਵਾਲੀ ਟਰਾਲੀ ਪਈ ਸੀ ਪਛਾਂ ਮੋੜੀ ਆ ਵੀ ਕਾਫਲਾ ਤੋਂ ਇੱਥੋਂ ਚੜਨ ਲੱਗਾ। ਭਰਾਓ, ਤੁਹਾਡੇ ਕਿਸਾਨਾਂ ਨੇ ਲੱਖਾਂ ਦਾ ਤੇਲ ਫੂਕ ਕੇ ਚੜਨਾ, ਵੇਖਣੋਂ ਨਾ ਹਟਿਓ, ਇਹਨੂੰ ਵੇਖਣੋਂ ਨਾ ਹਟਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, 5000 10,000 ਬੰਦਾ ਇਹਨੂੰ ਅੱਜ ਵੇਖੇ ਔਰ ਵੱਧ ਤੋਂ ਵੱਧ ਚੱਲੇ ਬਈ। ਸਾਡੀ ਬੇਨਤੀ ਆ ਇੱਥੇ ਮਸਾਣੀਆਂ ਸਾਹਿਬ ਅਸੀਂ ਚੇਚੇ ਸੱਦੇ ਆ ਬਈ, ਗੁਰਦਾਸਪੁਰ ਦੇ ਵੱਡੇ ਲੀਡਰ ਨੇ ਸਾਡੇ ਸੂਬੇ ਦੇ, ਆ ਹਰੜ ਸਾਹਿਬ ਆ, ਇੱਧਰ ਡਾਕਟਰ ਸਾਹਿਬ ਚਾੜੇ ਆ, ਹੋਰ ਲੀਡਰ ਵੀ ਸਾਡੇ ਕੋਲ ਆਓ, ਆਪਣੇ ਕਲੇਰਬਾਲਾ ਸਾਹਿਬ ਆ ਖਲੋਤਾ ਪ੍ਰਧਾਨ ਤੇ ਹੋਰ ਲੀਡਰ ਵੀ, ਲੋਪੋਕੇ ਸਾਹਿਬ ਆ, ਸਾਰੇ ਲੀਡਰ ਚੱਲੇ। ਹੁਣ ਕਾਫਲਾ ਸ਼ੁਰੂ ਹੋਣਾ। ਸਾਡੀ ਬੇਨਤੀ ਆ ਵੱਧ ਤੋਂ ਵੱਧ 10 ਬੰਦੇ ਹਾਲੇ ਦੇਖ ਰਹੇ ਆ, ਵੱਧ ਤੋਂ ਵੱਧ 50, 100, 200, 500, 1000 ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲੀਅਨ ਚੱਲਣਾ ਚਾਹੀਦਾ ਹੈ ਕਿਸਾਨਾਂ ਦਾ ਅੱਜ ਦਾ ਜਿਹੜਾ ਕਾਫਲਾ ਰਵਾਨਾ ਹੋ ਰਿਹਾ, ਤਾਂ ਜੋ ਪੂਰੀ ਦੁਨੀਆ ਨੂੰ ਵਿਖਾ ਸਕੀਏ ਵੀ ਕਿਵੇਂ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਵਾ ਅੰਦੋਲਨ ਆਪਾਂ ਸ਼ੁਰੂ ਕੀਤਾ ਹੈਗਾ ਵਾ। ਠੀਕ ਆ। ਕਲੇਰਬਾਲਾ ਜੀ, ਕਿੰਨਾ ਟਾਈਮ ਹੋ ਗਿਆ? 7:45, 5 ਮਿੰਟ ਰਹਿ ਗਏ। 5 ਮਿੰਟਾਂ 'ਚ ਇਹ ਕਾਫਲਾ ਜਿਹੜਾ ਵਾ ਆਪਣੀ ਰਵਾਨਗੀ ਪਾ ਦੇਣੀ ਆ। ਠੀਕ ਆ ਜੀ। ਇਸ ਕਰਕੇ ਤੁਹਾਨੂੰ ਕੱਲਾ ਦਿਖਾਵਾਂਗੇ ਮੇਰੇ ਵੀਰ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ ਸਾਥੋਂ। ਠੀਕ ਆ ਜੀ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ, ਇਹ ਥੋੜਾ ਕਾਫਲਾ ਅਸੀਂ ਵਿਖਾਲ ਸਕਾਂਗੇ। ਮੇਰੇ ਮਗਰ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ, ਬਿਆਸ ਤੇ ਖੜਾ ਵਾਂ। ਜਿੰਨਾ ਸਾਥੋਂ ਵਿਖਾਲਿਆ ਗਿਆ ਅਸੀਂ ਓਨਾ ਵਿਖਾਲਾਂਗੇ। ਹਾਂ,
ਆਪਣਾ ਲੋਪੋਕੇ ਸਾਹਿਬ ਧਿਆਨ ਮਾਰ ਲਈਏ ਮਾੜਾ ਜਿਹਾ, ਕੋਈ ਬੰਦਾ ਕੋਈ ਖੜਾ ਨਾ ਹੋਵੇ।
ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੋਵੇਂ ਪਾਸੇ ਵਿਖਾ ਲੱਗ।
ਉਥੋਂ ਆਪਣੇ
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ 1000 2000 ਜਿਹੜਾ ਚੈਨਲ ਨਹੀਂ ਆਇਆ ਸਾਨੂੰ ਵਿਖਾਉਣ, ਉਹ ਵੀ ਭਰਾਓ ਬਾਹਰ ਆ ਜੇ। ਠੀਕ ਆ, ਇੰਨਾ ਸ਼ੇਅਰ ਕਰ ਦਿਓ ਅੱਜ ਵਿਖਾ ਦਿਓ ਦੁਨੀਆ ਨੂੰ ਵੀ ਫੇਰ ਚੱਲੇ ਆ, ਨਾ ਅੱਕੇ ਆ ਨਾ ਥੱਕੇ।
ਚਾਹ ਦੀ ਸੇਵਾ ਲੈ ਕੇ ਆਏ, ਚਾਹ ਦੀ ਸੇਵਾ ਜੋਨ ਬਾਬਾ ਬਕਾਲਾ ਵਾਲੇ ਸੂਬਾ ਸਿੰਘ ਜਗੀਰ ਭੁੱਲਰ।
ਜਿਹੜਾ ਆਂਦਾ ਮੋਦੀ ਮੰਨਦਾ ਨਹੀਂ, ਮਨਾ ਕੇ ਛੱਡਾਂਗੇ, ਮੰਨੂ ਕਿਉਂ ਨਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਧੇਰ ਪੰਧੇਰ ਪੇਜ ਤੇ ਚੱਕ ਦਿਓ ਫੱਟੇ ਬਾਈ, ਸੁੱਕ ਦਿਓ। ਇਸ ਕਰਕੇ ਮੇਰੇ ਵੀਰ, ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਪੂਰੇ ਦੇਸ਼ ਦੀ ਆ। ਜਿਹੜੇ ਅੱਗੇ ਹੋ ਕੇ ਸਾਡੇ ਕਿਸਾਨ ਲੜ ਰਹੇ ਆ, ਮਜ਼ਦੂਰਾਂ ਤੇ ਵੱਡਾ ਹਮਲਾ ਵਾ, ਉਹਦੀ ਲੜਾਈ ਲੜ ਰਹੇ ਆ। ਦੁਕਾਨਦਾਰਾਂ ਤੇ ਵੱਡਾ ਹਮਲਾ, ਵੱਡੇ ਮੌਲਾਂ ਨੇ ਸਭ ਕੁਝ ਸਾਡਾ ਖਾ ਕੇ ਲੈ ਜਾਣਾ ਵਾ, ਉਹਦੀ ਲੜਾਈ ਲੜ ਰਹੇ ਆ। ਠੀਕ ਹੈ ਜੀ, ਖੇਤੀ ਸੈਕਟਰ ਨੂੰ ਬਚਾਉਣ ਦਾ ਸਵਾਲ ਆ, ਮੁਲਾਜ਼ਮਾਂ ਦੀ ਲੜਾਈ ਲੜ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੋੜੇ ਟਾਈਮ ਬਾਅਦ ਆਪਾਂ ਸ਼ੁਰੂ ਆ। ਚੈਨਲ ਵਾਲੇ ਆਏ ਵੀ ਆਏ ਆ, ਉਹ ਕਹਿੰਦੇ ਸਾਨੂੰ ਵੀ ਵਿਖਾ ਦਿਓ। ਆਪ ਹੀ ਮੀਡੀਆ ਦਾ ਧੰਨਵਾਦ ਆ ਜੀ। ਆਹ ਵੇਖੋ ਬਈ, ਆ ਭਾਈ, ਹਾਂ, ਮੀਡੀਆ ਦੀ ਲੜਾਈ ਵੀ ਲੜਦੇ ਅਸੀਂ ਬਾਈ।
ਇਹਨਾਂ ਦੀ ਆਜ਼ਾਦੀ ਤੇ ਹਮਲਾ ਕਰ ਰਹੀ ਮੋਦੀ ਸਰਕਾਰ।
ਠੀਕ ਆ ਜੀ। ਆਹ ਦੋ ਸਿੰਘ ਬਾਈ ਉੱਪਰ ਚੜੇ ਆ ਬਾਈ, ਧੰਨਵਾਦ ਇਹਨਾਂ ਦਾ ਵੀ। ਜਿਹੜੇ ਮੀਡੀਆ ਵਾਲੇ ਅੱਜ ਆਏ, ਇਹਨਾਂ ਦਾ ਵੀ ਧੰਨਵਾਦ ਭਰਾਓ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਜੀ, ਚੱਲੀਏ ਜੀ। ਨਹੀਂ ਨਹੀਂ, ਠੀਕ ਹੈ, ਠੀਕ ਹੈ, ਇੱਥੇ ਉਹ ਗੱਡੀ ਕੋਈ ਸਭ ਠੀਕ ਆ।
ਰਹਿੰਦੇ
ਚਲੋ ਵੀ ਚੱਲ ਬਈ, ਆ ਚੱਲਿਆ ਜੇ ਬਈ, ਆ ਚੱਲਿਆ ਜੇ।
42 ਹੋਏ ਆ ਜੀ ਹਲੇ, 42 ਆ, ਫੇਰ ਕਨਫਿਊਜ਼ਨ ਪੈਦਾ ਹੋਊਗੀ ਤੁਹਾਡੀ।
ਕੋਈ ਨਹੀਂ, ਕੋਈ ਨਹੀਂ, ਚੱਲਿਆ ਜੇ ਬਈ, ਆ ਚੱਲੇ। ਹੌਲੀ ਹੌਲੀ ਬਈ, ਹੌਲੀ ਹੌਲੀ, ਬੋਲ ਬੋਲ, ਹੌਲੀ ਬੋਲ, ਬੋਲਣਾ ਬਿਲਕੁਲ ਸਲੋ ਸਲੋ।
ਹਾਂਜੀ, ਚਲੋ ਜੀ, ਇੱਥੋਂ ਜਿਹੜਾ ਨਿਕਲਣਾ ਵਾ ਕਾਫਲਾ, ਕਹਿ ਲਈਏ ਵੀ ਪਹਿਲੇ ਗੇਅਰ 'ਚ ਹੀ ਨਿਕਲੇ।
ਹਾਂ, ਪਹਿਲੇ ਗੇਅਰ ਜੀ ਬੱਗਾ
ਇੱਥੋਂ ਨਿਕਲਦਿਆਂ ਸਾਰ ਭਜਾਇਆ ਨਾ ਜਾਵੇ, ਤਾਂ ਕਿ ਪਿੱਛੋਂ ਲਾਈਨ ਜੇ ਕੋਈ ਵੀਰ ਰੁਕ ਵੀ ਜਾਂਦਾ ਕਿਸੇ ਵੇਲੇ ਤੇ ਲਾਈਨ ਟੁੱਟੇ ਨਾ, ਬਿਲਕੁਲ ਸਲੋ ਇੱਥੋਂ ਕੱਢਿਆ ਜਾਵੇ।
ਆ ਚੱਲਿਆ ਜੇ ਵੀ ਮਹਿੰਦਰਾ 275 ਚੱਲਿਆ ਜੇ ਸ਼ੰਭੂ ਨੂੰ ਬਈ, ਆ ਜਾਓ ਬਈ ਸ਼ੰਭੂ ਨੂੰ ਮੇਰਾ ਨੂੰ।
ਇੱਥੇ ਵਲੰਟੀਅਰ ਵੀ ਖੜ ਜਾਣ, ਕਲੇਰ ਬਾਲਾ ਜੀ ਤੁਸੀਂ ਖੜ ਜਾਓ ਇੱਥੇ ਟਰੈਕਟਰਾਂ ਨੂੰ ਸਲੋ ਕਰਨ ਵਾਸਤੇ, ਸਪੀਕਰ ਦੀ ਨਹੀਂ ਸੁਣਦੇ ਕਿਸੇ ਵੇਲੇ।
ਸਲੋ ਸਲੋ ਪਰਲੇ ਬੰਨੇ।
ਬਿਲਕੁਲ ਸਲੋ ਪਹਿਲੇ ਗੇਅਰ 'ਚ ਪਾ ਕੇ,
ਚਲੋ ਬਈ, ਹੌਲੀ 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 ਵੀ, ਸਲੋ ਬਈ, ਸਲੋ ਬਈ, ਸਲੋ ਬਈ,
ਪਹਿਲੇ ਗੇਅਰ 'ਚ ਪਾ ਕੇ ਜਿਹੜਾ ਕਾਫਲਾ ਵਾ ਪਹਿਲੇ ਗੇਅਰ 'ਚ ਪਾ ਕੇ, ਬਿਲਕੁਲ ਸਲੋ,
ਸਲੋ ਬਈ। ਆ ਚੱਲਿਆ ਜੇ ਬਈ, ਆ ਚੱਲਿਆ ਜੇ, ਵਿਖਾ ਦਿਓ ਬਈ। ਮਹਿੰਦਰਾ 266 DI ਜੀ ਬਈ ਇਹ, ਇਹਦੇ ਮਗਰ ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ ਬਈ। ਰਵਾਨਾ ਹੁੰਦਾ ਹੋਇਆ ਕਾਫਲਾ ਇਦਾਂ ਹੀ ਇੱਕ ਸਾਲ ਆ ਜੇ 5620 ਨਿਊ ਹਾਲੈਂਡ, ਨਿਊ ਹਾਲੈਂਡ ਆ ਚੱਲਿਆ ਜੇ ਵੀ ਸ਼ੇਰ।
ਬਿਲਕੁਲ ਸਲੋ ਜੀ, ਬਿਲਕੁਲ ਸਲੋ। ਚਲੋ ਨਿਕਲਦੇ ਚਲੋ, ਨਿਕਲਦੇ ਚਲੋ, ਚਲੋ ਚਲੋ ਚਲੋ, ਜਾਣ ਦਿਓ। ਪਰਲੇ ਬੰਨੇ ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਜੀ, ਟ੍ਰੈਫਿਕ ਦਾ ਵੀ ਕੰਟਰੋਲ ਕਰਿਓ ਪਰਿਓ।
ਠੀਕ ਆ ਜੀ, ਬਿਲਕੁਲ ਸਲੋ ਸਲੋ ਭਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜਦੋਂ ਚੜਨਾ ਵਾ ਲਾਈਨ ਤੇ ਖੱਬੇ ਹੱਥ ਆਪਣੇ ਹੱਥ ਹੀ ਰਹਿਣਾ ਆ,
ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣ ਨੂੰ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਹੱਥ ਹੀ ਰਹਿਣਾ, ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ,
ਜਦੋਂ ਇੱਥੋਂ ਚੜਨਾ ਵਾ ਟਰੈਕ ਤੇ ਆਪਣੇ ਹੱਥ ਰਹਿਣਾ ਵਾ, ਕੋਈ ਵੀ ਪਰਲੇ ਟਰੈਕ ਦੇ ਵਿੱਚ ਨਾ ਜਾਵੇ।
ਠੀਕ ਆ ਜੀ। ਆ ਚੱਲਿਆ ਜੇ 575 DI Mahindra ਬੱਗੇ ਵਾਲਿਆਂ ਦਾ ਬਈ। ਠੀਕ ਆ ਜੀ, ਦੋ ਦੋ ਟਰੈਕਟਰ ਟਰਾਲੀਆਂ, ਦੋ ਦੋ ਟਰੈਕਟਰ ਟਰਾਲੀਆਂ ਬਈ, ਦੋ ਦੋ ਟਰੈਕਟਰ ਟਰਾਲੀਆਂ ਬਈ।
ਟ੍ਰੈਫਿਕ ਜਿਹੜੀ ਪਰਲੇ ਬੰਨੇ ਆਉਣ ਡਈ ਆ ਉਹਨੂੰ ਵੀ ਧਿਆਨ ਨਾਲ ਗਾਈਡ ਕਰਦੇ ਰਹਿਣ। ਪਿਛਲੇ ਬੰਨੇ ਵਾਲੀ ਟ੍ਰੈਫਿਕ ਕੋਈ ਵੀ ਉਰਲੇ ਟਰੈਕ ਦੇ ਵਿੱਚ ਨਾ ਆਵੇ, ਪਰਲੇ ਟਰੈਕ 'ਚ ਕਰੀ ਜਾਓ।
ਠੀਕ ਹੈ ਜੀ। ਆ ਬਈ ਮੈਸੀ ਫਰੀਡਮ, ਮੈਸੀ ਫਰੀਡਮ ਬਈ।
ਆ ਦੇਖੋ ਜੀ,
ਠੀਕ ਆ ਜੀ, ਆ ਚੱਲਿਆ ਜੀ ਬਾਲਣ ਆ ਜਿਹੜਾ ਸਿਆਲ ਚ ਕੰਮ ਆਉਣਾ। ਔਰ ਇਹ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੱਲੇ 60 ਬੰਦੇ ਵੇਖਣ ਡਏ ਆ, 200 400 ਬੰਦਾ ਵੇਖੇ ਬਈ।
ਪਰਲੇ ਟਰੈਕ
ਵੱਧ ਤੋਂ ਵੱਧ ਆ ਚੱਲਿਆ ਜੇ ਸਵਰਾਜ, ਲਾਈਨ ਤੁਰੀ ਜਾਂਦੀ ਹੈ, ਜਿੰਨਾ ਵਿਖਾ ਸਕਦੇ ਵਿਖਾ ਲਾਂਗੇ ਅਸੀਂ। ਠੀਕ ਆ, ਠੀਕ ਆ। ਆ ਚੱਲਿਆ ਜੇ, ਆ ਚੱਲਿਆ ਜੇ ਫਾਰਮ ਟਰੈਕ 60। ਠੀਕ ਆ, 74 ਚਲੇ ਗਏ ਜੀ। 700 ਬੰਦਾ ਚਾਹੀਦਾ, ਖਿੱਚ ਦਿਓ ਮੇਰੇ ਵੀਰ ਕੰਮ। ਵੱਧ ਤੋਂ ਵੱਧ ਗਿਣਤੀ ਆ ਬਜ਼ੁਰਗ ਬੈਠੇ ਵਿੱਚ ਰਜਾਈਆਂ ਲੈ ਕੇ।
ਜਾਣ ਦਿਓ, ਜਾਣ ਦਿਓ।
ਠੀਕ ਆ ਜੀ।
ਜਾਈ ਜਾਣ ਦਿਓ ਥੋੜਾ।
ਹਾਂ, ਕੋਈ ਨਹੀਂ, ਕੋਈ ਨਹੀਂ। ਮਹਿੰਦਰਾ 275 ਆ, ਸ਼ਹੀਦ ਸ਼ੁਭਕਰਨ ਦਾ ਪੋਸਟਰ ਲਾਇਆ ਹੋਇਆ ਵਾ।
ਪਿਛਲਾ ਟਰੈਕਟਰ ਚਾਹੀਦਾ ਵਾ ਜੀ।
ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਰਜਨ ਚੱਲਿਆ ਬਈ, ਪਿੰਡ ਜਹਾਂਗੀਰ ਦਾ, ਕੱਥੂ ਨੰਗਲ ਜ਼ੋਨ। ਆ ਚੱਲੇ ਜੇ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਠੀਕ ਆ। ਆ ਫਿਰ ਬਾਲਣ ਭਰਿਆ ਹੋਇਆ, 100, 200, 300, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਤੁਰੀ ਨਹੀਂ ਹੈ।
ਸੋ ਇਸ ਕਰਕੇ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ।
ਜੀ, ਧਿਆਨ ਨਾਲ।
ਸ਼ੇਅਰ ਕਰ ਦਿਓ। ਇਹੋ ਮੀਡੀਆ ਸਾਥੋਂ ਤੁਹਾਡਾ ਦਿੱਤਾ ਭਰਾਓ। 5000 ਬੰਦਾ ਦੇਖਿਆ। ਚੱਲਿਆ ਜੇ ਮਹਿੰਦਰਾ, ਇਹ ਨਵਾਂ ਹੀ ਰੰਗ ਕਰਾਇਆ ਬਈ। ਠੀਕ ਆ। ਆ ਫੇਰ ਦੋ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਮਹਿੰਦਰਾ 265, ਠੀਕ ਆ। ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, 500, 1000 ਬੰਦਾ ਦੇਖੇ ਮੇਰੇ ਵੀਰੋ। ਅੱਜ ਕਿਹਾ ਸੀ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਆ ਬਈ। ਆਪਣੇ ਫਾਰਮ ਟਰੈਕ 60 ਆ, ਟਾਹਲੀ ਸਾਹਿਬ ਜ਼ੋਨ। ਠੀਕ ਆ, ਉਦੋਕੇ ਪਿੰਡ ਅੰਮ੍ਰਿਤਸਰ ਦਾ ਬਾਈ। ਚਲੋ ਵੀ ਚਲੋ, ਆ ਚੱਲਿਆ ਜੇ ਪੁਰਾਣਾ ਇੰਟਰਨੈਸ਼ਨਲ ਲੱਗਦਾ ਵਾ ਮਹਿੰਦਰਾ, ਆਡਾ ਟਰੈਕਟਰ ਆ।
ਧਿਆਨ ਨਾਲ। ਉੱਪਰਲੇ ਟਰੈਕ ਤੇ ਜਾਣਾ।
ਵੱਧ ਤੋਂ ਵੱਧ ਗਿਣਤੀ ਵਿੱਚ ਸ਼ੇਅਰ ਕਰੀ ਜਾਓ। 112 ਹੋ ਗਏ, 1012 ਚਾਹੀਦਾ ਬਾਈ, ਖਿੱਚ ਦਿਓ ਕੰਮ।
ਹਾਂਜੀ, ਚਲੋ ਜੀ, ਚਲੋ।
ਆ ਚੱਲਿਆ ਜੇ ਮਹਿੰਦਰ 275, ਵੇਖਣਾ ਨਾ ਹਟਿਓ, ਵੇਖਣਾ ਨਾ ਹਟਿਓ, ਘੱਟੋ ਘੱਟ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਤਿੰਨ ਟਰੈਕਟਰ ਟਰਾਲੀਆਂ ਬਈ, ਆਹ ਵੇਖੋ, ਆਹ ਰੇਲ ਗੱਡੀ ਚੱਲਣ ਡਈ ਬਈ, ਆਹ ਤਿੰਨ ਬਈ। ਠੀਕ ਆ ਜੀ। ਹਾਂਜੀ, ਆ ਚੱਲ ਰਿਹਾ ਬਈ, ਟਰੈਕਟਰਾਂ ਦੀ ਲਾਈਨ ਤੁਰੀ ਆਉਂਦੀ ਆ, ਵੇਖ ਲਓ।
ਖੱਬੇ ਟਰੈਕ ਦੇ ਹੁਣ ਜੋ ਰੋਡ
ਵੱਧ ਤੋਂ ਵੱਧ 744, ਸ਼ਾਬਾਸ਼ ਏ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਦੇ ਵਿੱਚ ਨਹੀਂ ਜਾਣਾ, ਥੱਲੇ ਵਾਲੇ ਟਰੈਕ 'ਚ ਰਹਿਣਾ ਆ।
ਆ ਚੱਲਿਆ 744, ਆ ਚੱਲਿਆ ਜੀ। ਠੀਕ ਆ ਜੀ, ਇੱਧਰ ਵੀ ਤੁਹਾਨੂੰ ਟਰੈਕਟਰਾਂ ਦੀ ਲਾਈਨ ਦਿਖੂਗੀ ਬਿਆਸ ਵਾਲੇ ਪਾਸੇ।
ਉਹ ਪਿਛਲੇ ਬੰਨੇ ਦਿਖਾਓ।
ਹਾਂਜੀ ਹਾਂਜੀ ਹਾਂਜੀ।
ਪਿੱਛੇ ਹਾਲੇ ਵੀ ਲਾਈਨ ਖਾਲੀ ਖੜੀ।
ਹਾਂਜੀ।
ਸਲੋ ਜੀ, ਸਲੋ। ਕਿਉਂ ਟਰੈਕ ਤੇ ਚੜ੍ਹਨਾ, ਆਪਣੇ ਵਾਲੇ ਟਰੈਕ 'ਤੇ ਹੀ ਚੜ੍ਹਨਾ, ਪਰਲੇ ਟਰੈਕ 'ਤੇ
ਸਲੋ ਕਰਾ ਮਗਰ ਗੈਪ। ਹਾਂਜੀ, ਸਲੋ ਚਲੋ ਵੀ, ਸਲੋ ਸਲੋ ਚਲੋ। ਉਹਨੇ ਮੇਰੇ ਵੱਲ ਵੇਖਣਾ, ਤੂੰ ਵੀ ਨਾ ਧਿਆਨ ਮੇਰੇ ਵੱਲ ਕਲੇਰ ਬਾਲਾ ਧਿਆਨ ਰੱਖੋ, ਮੇਰੇ ਵੱਲ ਥੋੜਾ ਜਿਹਾ।
ਕਲੇਰ ਬਾਲਾ ਜੀ।
ਹਾਂਜੀ ਬਈ, ਸਲੋ ਸਲੋ।
ਪਿੱਛੇ ਸਲੋ ਜੀ, ਸਲੋ ਸਲੋ, ਰੋਕੇ।
ਹਾਂਜੀ, ਹਾਂ, ਮਗਰਲਾ ਰੋਕ। ਚਲੋ ਚਲੋ, ਤੁਰੇ ਚਲੋ, ਥੋੜਾ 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 ਥੋੜਾ। ਵਧੀਆ ਵਧੀਆ ਵੀ 130 ਹੋ ਗਿਆ।
ਆਪਣੇ ਟਰੈਕ 'ਚ ਰਹਿ ਕੇ ਚੱਲਣਾ, ਆਪਣੇ ਟਰੈਕ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਨੱਪ ਕੇ ਲਾ ਜਾਓ। ਚੱਲ ਵੀ ਚੱਲ ਸ਼ੇਰਾ, ਵਧੀਆ ਵਧੀਆ, ਹਾਂ ਵਧੀਆ ਵਧੀਆ, ਉਹਨੂੰ ਗਾਂਹ ਲੰਘ ਲੈਣ ਦੇ।
ਆ ਵਲੰਟੀਅਰ ਪਿੱਛੇ ਜਾ ਕੇ ਜਿਹੜੀਆਂ ਟਰਾਲੀਆਂ ਹਲੇ ਤੱਕ ਟਰੈਕਟਰ ਸਟਾਰਟ ਨਹੀਂ ਹੋਏ, ਉਹਨਾਂ ਨੂੰ ਕਹੋ ਜੀ ਸਟਾਰਟ ਚੱਲਣ ਵਾਸਤੇ।
ਸ਼ਾਬਾਸ਼ ਏ ਵੀ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਫੇਰ ਬਈ ਪਿੰਡ ਘਨੂਪੁਰ ਕਾਲੇ ਅੰਮ੍ਰਿਤਸਰ ਦੇ ਲਾਗੇ ਆ ਬਈ, ਘਨੂਪੁਰ ਕਾਲੇ, ਮਗਰ ਕੂਲਰ ਦਿਖਣ ਡਿਆ ਬਈ ਇਹਨਾਂ ਦਾ।
ਹਾਂਜੀ,
ਸ਼ਾਬਾਸ਼ ਏ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਆ ਚੱਲਿਆ ਜੇ 3630 ਨਿਊ ਹੋਲੈਂਡ, ਇਹਦੇ ਮਗਰ ਤਿੰਨ ਪਈਆਂ ਜੇ ਬਈ। ਆਹ ਰੇਲ ਜਾਂਦੀ ਰੇਲ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਲੋਕ ਵੇਖਣ, ਵੇਖਣ ਨਾ ਦਿਓ।
ਦੇਖੋ ਜੀ,
ਆ ਤਿੰਨ ਮੱਖਣ ਵਿੰਡੀ, ਠੀਕ ਹੈ ਜੀ।
ਇਹ ਸਿਟੀ ਜ਼ੋਨ ਹੈ ਜੀ, ਸ਼ਹਿਰੀ ਇਲਾਕੇ ਦੇ ਨਾਲ ਲੱਗਦੀ ਜਿਹੜੀ ਜ਼ੋਨ ਹੈ ਉਹਦੇ ਵਿੱਚ ਉਹਦੇ ਪਿੰਡ ਹੈ।
ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। 20275, ਦੋ ਟਰੈਕਟਰ ਟਰਾਲੀਆਂ ਜੋੜ ਕੇ ਬਈ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਆ ਚੱਲੇ ਜੇ, ਠੀਕ ਆ ਜੇ। ਆ ਵੇਖੋ ਬਾਲਣ ਦੀਆਂ ਫੇਰ ਟਰੈਕਟਰ ਟਰਾਲੀਆਂ। ਆ ਵੇਰਕੇ ਵਾਲੇ ਆ ਗਏ ਬਈ, ਦੋ ਟਰੈਕਟਰ ਟਰਾਲੀਆਂ ਇੱਕ ਪਿੰਡ ਚੋਂ ਬਈ। ਸ਼ੇਅਰ ਕਰ ਦਿਓ ਵੱਧ ਤੋਂ ਵੱਧ, 200 300 ਬੰਦਾ ਵੇਖੇ ਮੇਰੇ ਵੀਰੋ। ਇਹ ਚੱਲੇ, ਤੁਹਾਡਾ ਦਿੱਤਾ ਮੀਡੀਆ ਸਾਡੇ ਕੋਲ ਇਹੀ ਆ ਬਈ। ਆ ਚੱਲੀਆਂ ਪੰਧੇਰਾਂ ਵਾਲੀਆਂ ਦੇ ਟਰੈਕਟਰ ਟਰਾਲੀਆਂ, ਫਾਰਮ ਟਰੈਕ 60।
ਹਾਂਜੀ, ਚਲੋ ਵੀਰ, ਆਪਣੇ ਆਪਣੇ ਖੱਬੇ ਟਰੈਕ 'ਚ ਹੀ ਚੜਿਓ ਆਪਣੇ ਰੋਡ ਦੇ ਉੱਤੇ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾ ਰਹੀਆਂ ਬਈ, ਨਿਕਲਦੀਆਂ ਹੋਈਆਂ ਸ਼ੰਭੂ ਮੋਰਚੇ ਨੂੰ ਬਾਈ।
ਇਹ ਜ਼ਿਲ੍ਹਾ ਅੰਮ੍ਰਿਤਸਰ ਤੋਂ ਵੱਡਾ ਕਾਫਲਾ ਸ਼ੰਭੂ ਬਾਰਡਰ ਲਈ ਜਿਹੜਾ ਆ ਉਹ ਰਵਾਨਾ ਹੋ ਰਿਹਾ।
ਠੀਕ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਕਹਿ ਰਵਾਨਾ ਕਰਾਂਗੇ, ਹੋ ਗਿਆ ਬਈ। ਸੋ ਹਜੇ ਵੀ ਮਗਰ ਆ ਰਹੀਆਂ।
ਚਲੋ ਜੀ, ਜਿਹੜੇ ਇੱਧਰ ਸਾਈਡ ਵਾਲੇ ਵੀਰ ਮੇਰੇ ਬੈਗ ਬੱਸ ਵਾਲੇ ਆ, ਚੜ੍ਹ ਜਾਓ ਟਾਈਮ ਦੇ ਨਾਲ।
885, 885, ਵੱਧ ਤੋਂ ਵੀ ਸ਼ੇਅਰ ਕਰ ਦਿਓ ਬਈ। ਹਜੇ ਵੀ ਲਾਈਨ ਆ ਵੇਖੋ, ਜੇ ਮੈਂ ਤੁਹਾਨੂੰ ਦਿਖਾ ਰਿਹਾ, ਹਜੇ ਲਾਈਨ ਨਹੀਂ ਟੁੱਟ ਰਹੀ। ਆ ਉਹ ਵੇਖੋ, ਆਹ ਉੱਥੋਂ ਤੱਕ ਲੈਣਾ ਹੀ ਲੈਣਾ ਵਾ।
ਬੇਨਤੀ ਆ ਟਰੈਕਟਰ ਵਾਲਿਆਂ ਨੂੰ ਵੀ ਆਪਣੇ ਟਰੈਕ ਦੇ ਵਿੱਚ ਰੱਖਣ।
ਠੀਕ ਆ, ਐ ਚੱਲ ਰਿਹਾ ਬਈ।
ਚਲੋ ਬਾਬਾ ਜੀ, ਚਲੋ ਆ ਗਈਆਂ ਪਿੱਛੇ ਟਰਾਲੀਆਂ, ਜਾਮ ਲੱਗ ਰਿਹਾ।
ਚਲੋ ਵੀ ਚਲੋ, ਸ਼ਾਬਾਸ਼ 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 ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। 242 ਆ, ਇਹ 142 ਵੇਖਣ ਡਏ ਆ, 5000 ਬੰਦਾ ਚਾਹੀਦਾ।
ਜ਼ੋਨ ਅਜਨਾਲਾ ਤੋਂ ਜੀ, ਬਾਰਡਰ ਏਰੀਆ ਚੋਂ।
ਸ਼ੇਅਰ ਕਰੋ, ਵੇਖਣ ਨੂੰ ਨਾ ਹਟੋ ਮੇਰੇ ਵੀਰ। ਚਲੋ ਵੀ ਚਲੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਰਿਹਾ ਬਈ 900 ਟੈਫੇ ਲਿਖਿਆ DI।
ਚਲੋ ਜੀ, ਚਲੋ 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 ਬਾਬਾ ਜੀ, ਚਲਾਈ ਜਾਓ ਸਲੋ ਸਲੋ Slow ਵਗੈਰਾ ਚੱਲੀ ਜਾਈਏ ਸਲੋ।
ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ, ਕਾਫਲਾ ਰਵਾਨਾ ਹੁੰਦਾ ਹੋਇਆ ਸ਼ੰਭੂ ਮੋਰਚੇ ਨੂੰ ਬਈ।
ਇਹ ਜੀ ਗੁਰਦਾਸ ਵਿਸ਼ੋਆ
ਆ ਗੁਰਦਾਸ ਵਡੋਆ ਜਨਾਲੇ ਚੋਂ ਬਈ।
ਜ਼ੋਨ ਗੁਰੂਕਾ ਤੋਂ, ਇਹ ਵੀ ਬਾਰਡਰ ਦਾ ਏਰੀਆ ਜੀ ਸਾਡਾ,
ਹਾਂ
ਉਧਰੋਂ ਵੇਖ ਸਕਦੇ ਤੁਸੀਂ ਵਿੱਚ।
ਚਲੋ ਵੀ ਚਲੋ, ਸ਼ਾਬਾਸ਼।
ਚਲੋ ਵੀ ਚਲੋ। ਆ ਵੀ ਜਾਂਦੇ ਹੋਏ ਮਹਿੰਦਰਾ 285। ਆ ਆ ਰਿਹਾ ਟੇਕ ਸਿੰਘ ਝੰਡੇ। ਵੇਖ ਲਓ ਜਿੰਨਾ ਅਸੀਂ ਵਿਖਾ ਸਕਦੇ, ਕਿੰਨਾ ਸਮਾਂ ਲੱਗ ਗਿਆ ਰਫਾਲ ਹੁਣ ਰਵਾਨਾ ਕਰਦਾ ਹੋਇਆ। ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਦਾ ਕਾਫਲਾ ਸ਼ੰਭੂ ਮੋਰਚੇ ਨੂੰ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। ਸ਼ਾਬਾਸ਼ ਬਈ ਸ਼ਾਬਾਸ਼। ਚਲੋ ਵੀ ਚਲੋ, ਵੱਡੇ ਪੱਧਰ ਤੇ। ਸ਼ਾਬਾਸ਼ ਬਈ ਮਹਿੰਦਰਾ, ਸ਼ਾਬਾਸ਼ ਭਾਈ ਸ਼ਾਬਾਸ਼। ਅੱਗੇ ਆ ਰਿਹਾ ਨਿਊਜ਼ੀਲੈਂਡ ਰਫੜ। ਗਾਣਾ ਲੱਗਾ ਭਾਈ, ਵਿਕ ਗਿਆ ਕਹਿੰਦਾ ਇੰਡੀਆ ਦਾ ਮੀਡੀਆ। ਕਿਸਾਨ ਕਹਿੰਦਾ BBC ਤੇ ਛਾਏ ਹੋਏ ਨੇ। ਲੱਗਾ ਰਿਕਾਰਡ ਭਾਈ, ਸ਼ਾਬਾਸ਼ ਏ ਭਾਈ, ਸੋਨਾਲੀਕਾ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾਂਦੇ ਹੋਏ ਭਾਈ ਸ਼ੰਭੂ ਮੋਰਚੇ ਨੂੰ ਕਾਫਲਾ ਰਵਾਨਾ ਹੋਇਆ। ਸ਼ੰਭੂ ਮੋਰਚੇ ਨੂੰ ਹਜੇ ਵੀ ਭਾਈ ਲਾਈਨ ਟੁੱਟ ਨਹੀਂ ਰਹੀ, ਐਦਾਂ ਲਾਈਨ ਤੁਰੀ ਆਉਂਦੀ ਆ। ਹਜੇ ਵੀ ਲਾਈਨ ਤੁਸੀਂ ਵੇਖੋਗੇ ਉਹ ਮਗਰੋਂ ਤੱਕ ਹੈਗੀ ਆ। ਬਹੁਤ ਵੱਡੇ ਪੱਧਰ ਤੇ ਤੁਰਦਾ ਹੋਇਆ ਲਾਈਨ ਪੂਰੀ ਜਾਂਦੀ ਹੋਈ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਧਰਲੇ ਪਾਸੋਂ ਵੀ ਵਿਖਾਲੀ ਜਾਊਂਗਾ। ਵੱਧ ਤੋਂ ਵੱਧ ਸ਼ੇਅਰ, ਆਹ ਲਾਈਨ ਟਲਦੀ ਹੋਈ। ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੀ ਜਾਇਓ, ਵੱਧ ਤੋਂ ਵੱਧ ਮੇਰੇ ਵੀਰ ਆ। 500 ਬੰਦਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਿੱਚ ਦਿਓ ਕੰਮ ਜਰਾ, ਠੀਕ ਆ। ਸਲੋ ਕਨੈਕਸ਼ਨ ਹੋ ਰਿਹਾ ਬਈ।
ਸਲੋ ਚਲੋ ਜੀ, ਸਲੋ ਚਲੋ ਜਦੋਂ।
ਹਾਂ, ਸਰਕਾਰ ਸਲੋ ਕਰਦੀ ਕਨੈਕਸ਼ਨ ਸਾਡਾ। ਠੀਕ ਆ, ਵੱਧ ਤੋਂ ਵੱਧ ਦੇ ਦਿਓ, ਲੈ ਜਾਓ, ਲੈ ਜਾਓ ਨੱਪ ਕੇ ਜਰਾ 200 ਤੱਕ ਪਹੁੰਚਾ ਦਿਓ ਮੇਰੇ ਵੀਰ। ਹੋ ਗਿਆ 153, ਖਿੱਚ ਲਓ, ਖਿੱਚ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਜਿੰਨਾ ਕੁ ਵਿਖਾ ਸਕਦੇ ਵਿਖਾਉਨੇ ਤੁਹਾਨੂੰ। ਕਾਫਲਾ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਏ ਬਈ, ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰ। ਸ਼ੰਭੂ ਬਾਰਡਰ ਤੋਂ, ਸ਼ੰਭੂ ਬਾਰਡਰ ਨੂੰ ਬਿਆਸ ਤੋਂ, ਬਿਆਸ ਤੋਂ ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। 160 ਹੋ ਗਏ, ਖਿੱਚ ਦਿਓ, ਕਰ ਦਿਓ ਸ਼ੇਅਰ। 264 ਹੋ ਗਏ ਮੇਰੇ ਵੀਰ, ਲੈ ਜਾਓ ਨੱਪ ਕੇ। ਨਿਊ ਹਾਲੈਂਡ 666 ਹੋ ਗਏ, 70 ਹੋ ਗਏ, 200 ਤੇ ਪਹੁੰਚਾ ਦਿਓ ਮੇਰੇ ਵੀਰ, ਖਿੱਚ ਦਿਓ, ਖਿੱਚ ਦਿਓ। ਫਾਰਮ ਟਰੈਕ 60 ਚੱਲ ਰਿਹਾ ਮੇਰੇ ਵੀਰ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਕੁ ਅਸੀਂ ਵਿਖਾ ਸਕਦੇ ਆ, ਓਨਾ ਤੁਹਾਨੂੰ ਵਿਖਾਲੀ ਜਾਂਦੇ ਆ ਭਰਾਓ, ਅਸੀਂ ਵੀ ਜਾਣਾ। ਤੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਲੰਮੀ ਲਾਈਨ ਹੈ ਹਾਲੇ ਵੀ, ਜਿੰਨਾ ਕੁ ਤੁਹਾਨੂੰ ਵਿਖਾ ਸਕਦੇ ਵਿਖਾ ਦਿੱਤਾ ਬਈ।